ਆਪਣਾ ਪੁਰਾਣਾ ਮਿੱਤਰ, ਜਿਹਨੇ ਆਪਾਂ ਨੂੰ ਪਿਛਲੀ ਵਾਰੀ ਮਸ਼ੀਨ ਰਿਪੇਅਰ ਕਰਾਈ ਸੀ। ਆਉਣਾ ਨਹੀਂ। ਹਾਂਜੀ, ਤੇ ਮਿੱਤਰੋ, ਕੀ ਹਾਲ ਚਾਲ ਆ ਤੁਹਾਡੇ? ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ। ਤੇ ਅੱਜ ਆਪਾਂ ਕੰਬਾਈਨਾਂ ਨੂੰ ਲੱਗੇ ਆਂ ਰਿਪੇਅਰ ਨੂੰ, ਨਾਲੇ ਵਾਸ਼ ਕਰਾਂਗੇ। ਤੇ ਬੰਦਾ ਆਪਣਾ ਆ ਗਿਆ ਸੀ ਇੱਕ, ਤੇ ਇੱਕ ਨੇ ਆਉਣਾ ਅਜੇ ਥੋੜ੍ਹੇ ਦਿਨਾਂ ਤੱਕ। ਤੇ ਮੈਂ ਵੀ ਅੱਜ ਵਿਹਲਾ ਸੀਗਾ ਤੇ ਆਪਾਂ ਫਿਰ ਸੋਚਿਆ ਵੀ ਚਲੋ ਕੰਬਾਈਨਾਂ ਰਿਪੇਅਰ ਕਰਦੇ ਆ, ਨਾਲੇ ਗਰਮੀ ਜ਼ਰੂਰ ਹੈਗੀ ਆ, ਬਾਕੀ ਹਾਲਤ ਤੁਸੀਂ ਵੇਖ ਸਕਦੇ ਜੇ। ਤੇ ਬਾਕੀ ਆਪਾਂ ਅੱਗੇ ਦੀ ਅੱਗੇ ਤੁਹਾਨੂੰ ਮਿਲਦੇ ਆ, ਬਣੇ ਰਹੋ ਵੀਡੀਓ ਦੇ ਨਾਲ ਤੇ ਸਕਿਪ ਨਾ ਕਰਿਓ। ਤੇ ਕੋਈ ਵੀ ਜਾਣਕਾਰੀ ਦੀ ਵੀ ਤੁਸੀਂ ਕਮੈਂਟ ਕਰ ਸਕਦੇ ਜੇ ਤੇ ਆਪਾਂ ਨੂੰ ਵੀ ਦੱਸ ਸਕਦੇ ਜੇ, ਜੇ ਕੋਈ ਆਪਣੇ ਬੈਨੀਫਿਟ ਲਈ ਕੋਈ ਵੀ ਚੀਜ਼ ਹੁੰਦੀ, ਕਮੈਂਟ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗਦੀ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਤੇ ਤੁਸੀਂ ਵੀ ਜਾਣਕਾਰੀ ਦਿੰਦੇ ਰਿਹਾ ਕਰੋ ਵੀ ਆਪਾਂ ਕੀ ਚੀਜ਼ ਨਵੀਂ ਕਰੀਏ, ਕੀ ਨਾ ਕਰੀਏ। ਆਪਦੇ ਸੁਝਾਅ ਸਾਰੇ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਤੇ, ਜਿਹੜੇ ਜਿਹੜੇ ਬਾਈ ਵੀਡੀਓ ਵੇਖਦੇ ਆ, ਠੀਕ ਆ ਜੀ। ਤੇ ਮਿਲਦੇ ਆ ਆਪਾਂ ਤੁਹਾਨੂੰ ਅੱਗੇ ਦੀ ਅੱਗੇ ਕੰਬਾਈਨਾਂ ਕੋਲੇ ਜਾ ਕੇ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਤੇ ਆਪਾਂ ਲਾਉਣ ਲੱਗੇ ਆ ਫੀਡਰ ਵਿਸ਼ਾਲ ਦਾ ਤੇ ਧੋਵਾਂਗੇ ਨਾਲੇ। ਤੇ ਤਾਂ ਫੁੱਲ ਚੱਕਦਾ ਆਪਦੇ ਵੱਲੋਂ ਤਾਂ। ਦੂਜੀ ਮਸ਼ੀਨ ਆਪਾਂ ਲਾਤੀ ਉਹ ਸਾਈਡ ਤੇ ਕਰਕੇ, ਉਹ ਤੁਹਾਨੂੰ ਦਿਖਦੇ ਹੋਣੇ ਟਾਇਰ। ਤੇ ਲਾ ਕੇ ਤੇ ਬੰਦਾ ਆਪਣਾ ਅੱਜ ਆ ਗਿਆ ਸੀ, ਧੋਵਾਂਗੇ ਤੇ ਰਿਪੇਅਰ ਕਰਾਂਗੇ ਸ਼ੁਰੂ। ਬਣੇ ਰਹੋ ਵੀਡੀਓ ਦੇ ਨਾਲ। ਗਰਮੀ ਬਹੁਤ ਜ਼ਿਆਦਾ ਆ, ਪਸੀਨਾ ਤੁਸੀਂ ਦੇਖ ਹੀ ਲਿਆ ਕਿੰਨਾ ਆਇਆ ਆ। ਚਲੋ ਮਿਲਦੇ ਆ ਅੱਗੇ ਨੂੰ। ਠੀਕ ਆ। ਹਾਂਜੀ, ਤੇ ਉਹਦਾ ਲਾਹ ਤਾ ਆਪਾਂ ਫੀਡਰ ਤੇ ਹੁਣ ਲੱਗੇ ਆ ਆਪਾਂ ਦੂਜੀ ਦਾ ਲਾਉਣ। ਤੇ ਬਣੇ ਰਹੋ ਵੀਡੀਓ ਦੇ ਨਾਲ, ਸਕਿਪ ਨਾ ਕਰਿਓ। ਤੇ ਲਾਹ ਲੂ ਕੇ ਤੇ ਆਪਾਂ ਫਿਰ ਮਿਲਦੇ ਆ, ਧੋਵਾਂਗੇ ਆਪਾਂ ਮਸ਼ੀਨਾਂ ਦੋਵੇਂ। ਤੇ ਦੇਖਦੇ ਆ ਅੱਗੇ ਦੀ ਅੱਗੇ ਕਟਰ ਲਾਹੁੰਦੇ ਪਏ, ਫੀਡਰ ਫੂਡਰ ਲਾਵਾਂਗੇ। ਉਹ ਆਪਣਾ ਪੁਰਾਣਾ ਮਿੱਤਰ, ਜਿਹਨੇ ਆਪਾਂ ਨੂੰ ਪਿਛਲੀ ਵਾਰੀ ਮਸ਼ੀਨ ਰਿਪੇਅਰ ਕਰਾਈ ਸੀ। ਆਉਣਾ ਨਹੀਂ। ਇਹਨੇ ਲਿਆ ਹੋਇਆ ਵੀ ਝੋਨਾ ਪਾਲਦਾ ਪਿਆ ਕਿਸੇ ਨਾਲ, ਹੋ ਸਕਦਾ ਇਹ ਵੀ ਆ ਜਾਏ ਆਪਣੇ ਨਾਲ ਰਿਪੇਅਰ ਕਰਾਉਣ। ਤੇ ਚਲੋ ਮਿਲਦੇ ਆ ਤੁਹਾਡੇ ਨਾਲ ਅੱਗੇ ਦੀ ਅੱਗੇ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਤੇ ਮਿੱਤਰੋ, ਫੀਡਰ ਫੂਡਰ ਦਿੱਤਾ ਆਪਾਂ ਲਾਹ ਇਸ ਮਸ਼ੀਨ ਦਾ, ਉਹ ਪਰ ਪਿਛਲਾ ਕਟਰ ਤੇ ਇਹਦਾ ਇਸ ਦਾ ਆਹ।
ਤੇ ਹੁਣ ਆਪਾਂ ਧੋਣੇ ਆ ਪਹਿਲਾਂ ਇਹਨਾਂ ਨੂੰ ਧੋ ਧੂ ਕੇ, ਤੇ ਪਹਿਲਾਂ ਧੋਵਾਂਗੇ ਆਪਾਂ ਆਹ ਮਸ਼ੀਨ। ਇਹ ਧੋ ਕੇ ਇਹਦਾ ਕੰਮ ਥੋੜ੍ਹਾ ਏ, ਇਹ ਆਪਾਂ ਟੱਲੀ ਕਰਕੇ ਲਾ ਦਾਂਗੇ ਸਾਈਡ ਤੇ। ਇਹਦਾ ਥੋੜ੍ਹਾ ਜਿਹਾ ਕਿਸ਼ਤੀਆਂ ਦਾ ਕੰਮ ਹੈਗਾ, ਬਾਕੀ ਇਹਦਾ ਵੀ ਸਾਰਾ ਕੰਮ ਆਪਾਂ ਕੀਤਾ ਸੀ, ਤੁਸੀਂ ਵੇਖਿਆ ਸੀ। ਤੇ ਥ੍ਰੈਸ਼ਰ ਆ ਨਵਾਂ ਹੀ ਪਿਆ, ਇਹਦਾ ਆਪਾਂ ਨਵਾਂ ਬਣਾਇਆ ਸੀ ਐਸ ਮਸ਼ੀਨ ਦਾ। ਆਹ ਫੱਟੀਆਂ ਫੁੱਟੀਆਂ ਨਵੀਆਂ ਲਾਈਆਂ, ਕਰ ਹੀ ਸਕਦੇ ਜੇ ਚੈੱਕ। ਤੇ ਇਹਦੀਆਂ ਫੱਟੀਆਂ ਆਪਾਂ ਲਾਵਾਂਗੇ ਐਸ ਮਸ਼ੀਨ ਦੀਆਂ। ਤੇ ਚਲੋ ਬਣੇ ਰਹੋ ਵੀਡੀਓ ਦੇ ਨਾਲ ਤੇ ਕਰਦੇ ਆਂ ਓਕੇ ਰਿਪੋਰਟਾਂ ਆਪਾਂ। ਤੇ ਕੰਪਰੈਸ਼ਰ ਲਿਆਉਣੇ ਆ ਆਪਾਂ, ਧੋਵਾਂਗੇ, ਫਿਰ ਓਕੇ ਕਰਾਂਗੇ ਸਾਰਾ ਕੁਛ ਕੰਮ। ਹਾਂਜੀ, ਤੇ ਮਿੱਤਰੋ ਕਾਟਰਾਂ ਕੁਟਰਾਂ ਕਰਤੀਆਂ ਆਪਾਂ ਢਿੱਲੀਆਂ ਤੇ ਹੁਣ ਪੱਟਣ ਲੱਗੇ ਆ। ਥ੍ਰੈਸ਼ਰ ਕੱਢ ਦਿੰਨੇ ਆ ਤੇ ਟਾਇਰ ਨਹੀਂ ਆਪਾਂ ਲਾਉਣਾ ਗਾ, ਪੁਲਾ ਐਵੇਂ ਹੀ ਲਾ ਦੇਣਾ। ਆਹ ਉਰਾਂ ਖਿੱਚ ਲਿਆ। ਹੁਣ ਸ਼ਾਫਟ ਆਪਾਂ ਪਰਲਾ ਹੋ ਜਾਂ ਖੋਲ੍ਹ ਕੇ ਤੇ ਸ਼ਾਫਟ ਪਰਾਂ ਤੋਰ ਦਿਆਂਗੇ ਤੇ ਟਾਇਰ ਆਪਣਾ ਪੁਲਾ ਉਵੇਂ ਲਾ ਲਾਂਗੇ। ਆਹ ਸਾਰੀ ਸ਼ਾਫਟ ਐਂ ਨੂੰ ਨਿਕਲ ਜੂਗੀ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਮਿਲਦੇ ਆ ਤੁਹਾਨੂੰ ਅੱਗੇ ਦੀ ਅੱਗੇ। ਆਹ ਪਲੰਜਰ ਸਾਈਜ਼ ਕੀਤੇ ਹੋਏ ਆਪਾਂ ਸਾਰੇ, ਕਾਟਰ ਵੀ ਉਵੇਂ ਕੱਢਤੀ ਆਪਾਂ, ਕਦੇ ਦਿੱਕਤ ਨਹੀਂ ਆਈ। ਤੇ ਚਲੋ ਕਰਦੇ ਆਂ ਆਪਾਂ ਅੱਗੇ ਦੀ ਅੱਗੇ। ਹਾਂਜੀ, ਤੇ ਆਪਾਂ ਮਸ਼ੀਨ ਉਹ ਸਾਰੀ ਖੋਲ੍ਹਤੀ ਆ ਤੇ ਸਵੇਰੇ ਹੁਣ ਧੋਵਾਂਗੇ ਕਿਉਂਕਿ ਟਾਈਮ ਕਾਫੀ ਹੋ ਗਿਆ ਤੇ ਹੁਣ ਫਿਰ ਸਾਰਾ ਉਹ ਇੱਥੇ ਲਾਉਣਾ ਪੈਣਾ ਸੈਟਅਪ ਜਿਹਾ। ਤੇ ਬਾਕੀ ਸਾਫ ਸਫਾਈ, ਜਿਹੜਾ ਮੋਟਾ ਮੋਟਾ ਗੰਦ ਜਿਹਾ ਲਾਹ ਦਾਂਗੇ। ਥ੍ਰੈਸ਼ਰ ਥਰੂਸ਼ਰ ਆਪਾਂ ਦਿੱਤਾ ਪੱਟ, ਸਵੇਰੇ ਸਾਰੀ ਦਿਹਾੜੀ ਲੱਗੂਗੀ ਫਿਰ ਧੋਣ ਤੇ। ਦੇਖਾਂਗੇ, ਦੋ ਜਣੇ ਇੱਧਰ ਧੋ ਦੇਣਗੇ, ਦੋ ਜਣੇ ਉਹਦਾ ਥ੍ਰੈਸ਼ਰ ਪੱਟ ਦੇਣਗੇ। ਤੇ ਬਾਕੀ ਚਲੋ ਦੇਖਦੇ ਆਂ। ਆਹ ਪੁਲਾ ਪਲਾ ਲੈ ਕੇ ਚੱਲਦੇ ਆਂ ਘਰੇ ਤੇ ਅੱਗੇ ਦੀ ਅੱਗੇ ਮਿਲਦੇ ਆਂ ਤੁਹਾਨੂੰ। ਬਾਕੀ ਦੇਖਦੇ ਆਂ, ਗੈਸ ਡਰਮ ਵੀ ਵੇਖਾਂਗੇ ਮੌਕੇ ਤੇ, ਜੇ ਪੱਟਣਾ ਹੋਇਆ ਪੱਟ ਲਾਂਗੇ। ਤੇ ਗੇਅਰ ਦਾ ਕੰਮ ਤੁਹਾਨੂੰ ਪਤਾ ਆਪਾਂ ਕੀਤਾ, ਗੇਅਰ ਦੀ ਲੋੜ ਨਹੀਂ। ਇੰਡਕਸ਼ਨਾਂ ਚੈੱਕ ਕਰਾਂਗੇ, ਕਲੱਚ ਵੀ ਜੇ ਦੇਖਣਾ ਹੋਇਆ ਦੇਖ ਲਾਂਗੇ। ਵੈਸੇ ਤਾਂ ਓਕੇ ਆ, ਗੇਅਰ ਗੂਰ ਸਹੀ ਪੈਂਦੇ ਆ, ਕੋਈ ਛੇੜਖਾਨੀ ਨਹੀਂ ਕਰਨੀ ਪਈ, ਨਹੀਂ ਤਾਂ ਕਈ ਵਾਰ ਰਾਡ ਰੂਡ ਕੱਸਣੀ ਪੈਂਦੀ ਆ। ਉਹ ਸਹੀ ਸਾਰਾ ਕੁਛ। ਤੇ ਵਰਮ ਵੁਰਮ ਕੱਢਤੇ ਆਪਾਂ ਤੇ ਇੱਕ ਟੈਂਕੀ ਦੀ ਚਾਦਰ ਲਾਵਾਂਗੇ। ਤੇ ਬਾਕੀ ਚਲੋ ਦੇਖਦੇ ਆਂ। ਇੱਕ ਥੋੜ੍ਹੀ ਪੈਪ ਲੀਕ ਹੋ ਗਈ ਆ ਹਾਈ ਲੋ ਵਾਲੀ ਤੇ ਉਹ ਨਵੀਂ ਪਾਵਾਂਗੇ। ਇੰਜਣ ਉਂਜਣ ਦੇ ਵੇਖਾਂਗੇ ਸਰਵਿਸ, ਤੇ ਪਿਛਲੇ ਸੀਜ਼ਨ ਵੀ ਆਪਾਂ ਕਰਤੀ ਸੀ ਤੇ ਐਤਕੀ ਵੀ ਦੇਖਾਂਗੇ।
ਤੇ ਬਾਕੀ ਚਲੋ, ਵੀਡੀਓ ਨਾਲ ਬਣੇ ਰਹੋ, ਵੱਧ ਤੋਂ ਵੱਧ ਸਪੋਰਟ ਕਰਿਓ। ਆ ਸਪਰੋਟ ਸਾਰੇ ਆਪਾਂ ਨਵੇਂ ਪਾਏ ਸੀਗੇ। 12 ਵੇਖੋ, ਅਗਲੇ ਸੀਜ਼ਨ ਲਾਉਣੀਆਂ ਪੈਣਗੀਆਂ ਹੁਣ। ਥੋੜ੍ਹੀਆਂ ਜਿਹੀਆਂ ਘਸ ਗਈਆਂ, ਬਹੁਤ ਚੱਲ ਗਈਆਂ। ਬਾਸਕਟ ਸਹੀ ਪਈ ਆਪਣੀ ਜਮਾਂ, ਕਰ ਸਕਦੇ ਜੇ ਚੈੱਕ। ਤੇ ਬਾਕੀ ਸਮਾਨ ਸਮੂਨ ਰੱਖਦੇ ਹਾਂ ਆਪਾਂ। ਤੇ ਅੱਜ ਦੀ ਵੀਡੀਓ ਫਿਰ ਆਪਣੀ ਇੱਥੋਂ ਤੱਕ ਹੀ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਅੱਗੇ ਦੀ ਅੱਗੇ ਸ਼ੇਅਰ ਕਰਿਓ।